ਹੂੰ।
ਬਈ ਅੱਗ ਜਾਲ ਕੇ ਆਪਣੇ ਨਾ ਆਨੰਦ ਕਾਰਜ ਕਰਦੇ ਸੀ।
ਠੀਕ ਹੈ ਜੀ।
ਆਨੰਦ ਕਾਰਜ ਇਸ ਤਰ੍ਹਾਂ ਕਰਦੇ ਸੀ, ਜਿਹੜੀ ਕੁੜੀ ਹੁੰਦੀ ਸੀ ਮਤਲਬ ਉਹਦਾ ਪੈਰ ਦੀ ਹੱਥ ਦੀ ਉਂਗਲੀ ਨਾ ਨੰਗੀ ਹੋਵੇ ਤੇ ਮਤਲਬ ਪੂਰਾ ਚਿੱਟਾ ਚਾਦਰਾ ਉੱਤੇ ਪੰਜ ਮੀਟਰ ਦਾ ਦੇ ਕੇ ਲਪੇਟ ਕੇ।
ਮਤਲਬ ਕੁੜੀ ਨੂੰ ਦੇਖਣ ਨਹੀਂ ਦਿੰਦੇ ਸੀਗੇ?
ਨਾ, ਕੁੜੀ ਨੂੰ ਜਮਾ ਹੀ ਨਹੀਂ ਸੀ ਚਾਰ।
ਜਮਾ ਹੀ ਨਹੀਂ? ਵੀ ਹੱਥ ਨਹੁੰ ਕੁਛ ਵੀ ਨੀ, ਪੈਰ ਵੀ ਨਹੀਂ ਦਿਖਣੇ?
ਨਾ, ਕੁਛ ਨਹੀਂ ਸੀ ਦੇਖਣ ਦਿੰਦੇ।
ਫਿਰ ਘੁੰਡ।
ਬੇਬੇ ਹੀ ਦੱਸਦੀ ਸੀ ਸਾਰੇ ਵਿਆਹ ਤੇ ਸਾਰਾ ਅੱਠ ਸੌ ਰੁਪਈਆ ਸਾਡਾ ਇੱਧਰਲਾ ਲੱਗਿਆ ਸੀ, ਉੱਧਰ ਤਾਂ ਆਪਣੇ ਵੱਧ ਲੱਗੇ ਸੀ।
ਅੱਛਾ, ਬੰਦਿਆਂ ਵੱਲੋਂ, ਬਰਾਤ ਵੱਲੋਂ ਅੱਠ ਸੌ ਰੁਪਏ ਦੇ ਵਿੱਚ ਵਿਆਹ ਹੋ ਜਾਂਦਾ ਸੀਗਾ।
ਹਾਂ, ਬੰਦਿਆਂ ਵੱਲੋਂ, ਹਾਂ। ਅੱਠ ਸੌ ਰੁਪਈਏ ਦੇ ਵਿੱਚ ਨਾਲੇ ਬਰੀ ਜਿਹੜੀ ਕੋਈ ਇੱਕ ਅੱਧੀ ਟੂਮ ਪਾਉਣੀ, ਕੋਈ ਪਾਉਂਦਾ ਸੀ, ਕੋਈ ਪਾਉਂਦਾ ਨਹੀਂ ਸੀ, ਕੋਈ ਪਾਉਂਦੇ ਵੀ ਬਥੇਰੀਆਂ ਸੋ ਆਪਦਾ ਘਰ ਦੇਖ ਕੇ ਪਾਉਂਦੇ ਸੀ ਪੁੱਤ।
ਠੀਕ ਆ। ਠੀਕ ਆ। ਹਾਂ, ਜਿੰਨੇ ਗਰੀਬ ਹੋ ਗਏ ਹਨਾ, ਘਰ ਦੇਖ ਕੇ ਪਾਉਂਦੇ ਸੀਗੇ।
ਹਾਂ, ਤੇ ਉਹਨੇ ਵਿਚਾਰੀ ਨੇ ਕਦੇ ਨਹੀਂ ਸੀ ਕਿਹਾ ਉਹਨੇ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਪਹਿਲਾਂ ਦੀ ਤਰ੍ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਆ ਪੁਰਾਣੇ ਕਲਚਰ ਤੇ ਤੇ ਨਵੇਂ ਕਲਚਰ ਦੇ ਵਿੱਚ ਕੀ ਫਰਕ ਆ। ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਕਿਵੇਂ ਸੀ ਰਹਿਣੀ ਸਹਿਣੀ ਤੇ ਅੱਜ ਦੇ ਸਮਿਆਂ ਦੇ ਵਿੱਚ ਕਿਵੇਂ ਰਹਿਣੀ ਸਹਿਣੀ ਆ। ਅੱਜ ਫੇਰ ਆਪਾਂ ਭੂਆ ਜੀ ਨਾਲ ਗੱਲਬਾਤ ਕਰਾਂਗੇ। ਨਾਮ ਆ ਜਗਦੇਵ ਕੌਰ। ਇਹਨਾਂ ਦੀ ਪਹਿਲਾਂ ਵੀ ਵੀਡੀਓ ਆਈ ਸੀਗੀ ਵੀ ਮਰ ਕੇ ਮਰਨ ਤੋਂ ਬਾਅਦ ਜਿਉਂਦੇ ਹੋਏ ਸੀਗੇ, ਵੀ ਉਹਨਾਂ ਦੀ ਆਪਾਂ ਸਟੋਰੀ ਪਾਈ ਸੀ, ਤੁਸੀਂ ਦੇਖੀ ਹੋਣੀ ਆ। ਤੇ ਜਿਨ੍ਹਾਂ ਨੇ ਨਹੀਂ ਦੇਖੀ ਉਹ ਵੀਡੀਓ ਦੇ ਵਿੱਚ ਦੇਖ ਸਕਦੇ ਆ। ਤੇ ਅੱਜ ਗੱਲਬਾਤ ਕਰਦੇ ਆ। ਕੋਈ ਸਤਿ ਸ੍ਰੀ ਅਕਾਲ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਪੁੱਤ, ਮਹਾਰਾਜ ਤੰਦਰੁਸਤੀ ਦੇਵੇ, ਵੱਡੀ ਉਮਰ ਕਰੇ, ਸੱਚਾ ਪਾਤਸ਼ਾਹ ਕਾਮਯਾਬ ਕਰੇ ਤੁਹਾਨੂੰ, ਬਾਹਲਾ ਬਾਹਲਾ ਦੇਵੇ, ਤੰਦਰੁਸਤੀਆਂ ਦੇਵੇ ਵਾਹਿਗੁਰੂ ਜੀ।
ਹੂੰ ਹੂੰ। ਤੇ ਭੂਆ ਜੀ ਥੋੜੇ ਜਿਹੇ ਢਿੱਲੇ ਵੀ ਹੋ ਗਏ ਨੇ ਤੇ ਤੁਰਨ ਫਿਰਨ ਚ ਵੀ ਥੋੜੀ ਦਿੱਕਤ ਆਉਂਦੀ ਆ। ਬਾਕੀ ਗੱਲਬਾਤ ਕਰਦੇ ਆ। ਭੂਆ ਜੀ, ਜਦੋਂ ਤੁਹਾਡੇ ਟਾਈਮ ਦੇ ਵਿੱਚ ਸੀਗਾ, ਜਦੋਂ ਵਿਆਹ ਹੁੰਦੇ ਸੀ ਕਿਵੇਂ ਹੁੰਦੇ ਸੀ?
ਹਮ,
ਵੀ ਜਦੋਂ ਆਪਣੇ ਕਹਿੰਦੇ ਨਾ ਫੇਰੇ ਹੁੰਦੇ ਹੁੰਦੇ ਸੀਗੇ, ਵੀ ਕੜਾਈਏ ਦੇ ਵਿੱਚ ਬਿਠਾ ਕੇ ਹੁੰਦੇ ਹੁੰਦੇ ਸੀਗੇ, ਕਿਵੇਂ ਸੀ?
ਹਮ। ਅਹ ਨਹੀਂ ਤਾਂ ਐਂ ਹੁੰਦਾ ਸੀਗਾ, ਪਹਿਲੋਂ ਤਾਂ ਬਰਾਤ ਸੱਦਦੇ ਹੁੰਦੇ ਸੀ, ਤਿੰਨ ਚਾਰ ਦਿਨ ਬਰਾਤ ਰਹਿੰਦੀ ਹੁੰਦੀ ਸੀ।
ਠੀਕ ਆ।
ਇਸ ਟਾਈਮ ਬਰਾਤ ਚੜ੍ਹਨੀ, ਰਾਤ ਨੂੰ ਉੱਥੇ ਪਹੁੰਚਣੀ, ਕਿਤੇ ਵੀ ਹੋਣਾ ਦੂਰ ਨੇੜੇ ਹਨਾ, ਤਿੰਨ ਦਿਨ ਬਰਾਤ ਰੱਖਦੇ ਸੀ।
ਠੀਕ ਆ। ਹਾਂ।
ਕਦੇ ਮਾਮਿਆਂ ਨੇ ਰੋਟੀ ਕਰਤੀ, ਕਦੇ ਚਾਚੇ ਨੇ ਕਰਤੀ, ਕਦੇ ਤਾਏ ਨੇ ਕਰਤੀ।
ਮਤ ਤਿੰਨ ਚਾਰ ਦਿਨ ਰਹਿਣੇ ਉੱਥੇ ਹੁੰਦਾ ਸੀਗਾ ਹਨਾ।
ਤਿੰਨ ਚਾਰ ਦਿਨ ਉੱਥੇ ਬਰਾਤ ਨੇ ਰਹਿਣਾ।
ਠੀਕ ਆ।
ਫੇਰ ਨਾ ਸਵੇਰੇ ਸਵੇਰੇ ਹੁਣ ਪੰਡਤ ਲੋਕ ਤਾਂ ਫੇਰੇ ਕਰਦੇ ਆ।
ਸਵੇਰੇ, ਹਾਂਜੀ।
ਹਾਂ, ਉਹ ਟੋਕਰੀ ਟੋਕਰੀ ਦੇ ਵਿੱਚ ਕਰਦੇ ਆ, ਪਤਾ ਨੀ ਕਿਸ ਤਰ੍ਹਾਂ ਬਈ ਅੱਗ ਜਾਲ ਕੇ ਆਪਣੇ ਨਾ ਆਨੰਦ ਕਾਰਜ ਕਰਦੇ ਸੀ।
ਹੂੰ। ਠੀਕ ਹੈ ਜੀ।
ਆਨੰਦ ਕਾਰਜ ਇਸ ਤਰ੍ਹਾਂ ਕਰਦੇ ਸੀ, ਜਿਹੜੀ ਕੁੜੀ ਹੁੰਦੀ ਸੀ ਮਤਲਬ ਉਹਦਾ ਪੈਰ ਦੀ ਹੱਥ ਦੀ ਉਂਗਲੀ ਨਾ ਨੰਗੀ ਹੋਵੇ ਤੇ ਮਤਲਬ ਪੂਰਾ ਚਿੱਟਾ ਚਾਦਰਾ ਉੱਤੇ ਪੰਜ ਮੀਟਰ ਦਾ ਦੇ ਕੇ ਲਪੇਟ ਕੇ।
ਮਤਲਬ ਕੁੜੀ ਨੂੰ ਦੇਖਣ ਨਹੀਂ ਦਿੰਦੇ ਸੀਗੇ?
ਨਾ, ਕੁੜੀ ਨੂੰ ਜਮਾ ਹੀ ਨਹੀਂ ਸੀ ਚਾਰ।
ਜਮਾ ਹੀ ਨਹੀਂ? ਵੀ ਹੱਥ ਨਹੁੰ ਕੁਛ ਵੀ ਨੀ, ਪੈਰ ਵੀ ਨਹੀਂ ਦਿਖਣੇ?
ਨਾ, ਕੁਛ ਨਹੀਂ ਸੀ ਦੇਖਣ ਦਿੰਦੇ।
ਫਿਰ ਘੁੰਡ ਕੱਢ ਕੇ ਰੱਖਦੇ ਆ ਸਾਰਾ ਹਨਾ।
ਘੁੰਡ ਕੱਢਿਆ ਹੁੰਦਾ, ਚਿੱਟਾ ਚਾਦਰਾ ਪੰਜ ਮੀਟਰ ਦਾ ਚਿੱਟਾ ਚਾਦਰਾ ਹੁੰਦਾ ਸੀ, ਉਹ ਲਪੇਟ ਕੇ ਨੰਦਾਂ ਤੇ ਬਿਠਾ ਦਿੰਦੇ ਸੀ।
ਠੀਕ ਆ। ਠੀਕ ਆ।
ਨੰਦ ਵੀ ਸਵੇਰੇ ਛੇ ਵਜੇ ਤੋਂ ਪਹਿਲੋਂ ਪਹਿਲੋਂ ਕਰਦੇ ਸੀ। ਜੇ ਕਿਸੇ ਨੇ ਥੋੜਾ ਜਿਹਾ ਦਿਨ ਚੜ੍ਹਾਤਾ, ਕਹਿਣਾ ਭਾਈ ਜਿਹੜਾ ਇਹ ਹੁਣ ਨੰਦ ਨਹੀਂ ਹੋਏ ਹੁਣ ਤੱਕ, ਬਈ ਧੀ ਵਾਲੇ ਪੈਸਾ ਮੰਗਦੇ ਹੋਣਗੇ।
ਹੂੰ। ਅੱਛਾ।
ਹਾਂ, ਬਈ ਤਾਂ ਇਹਨਾਂ ਨੇ ਨੰਦਾਂ ਨੂੰ ਲੇਟ ਕਰਤਾ, ਬਈ ਇਹਨਾਂ ਕੋਲੇ ਪੈਸਾ ਹੋਣਾ ਨਹੀਂ ਬਰਾਤੀਆਂ ਕੋਲੇ, ਬਈ ਇਹਨਾਂ ਨੇ ਤਾਂ ਨਹੀਂ ਨੰਦ ਤੇ ਹੁਣ ਇਹਨਾਂ ਨੇ ਪੈਸਾ ਲਿਆ ਕੇ ਦਿੱਤਾ ਹੋਊ ਤਾਂ ਇਹਨਾਂ ਨੇ ਆਨੰਦ ਦਿੱਤੇ ਆ।
ਤਾਂ ਨੀ ਨਾ। ਹੂੰ।
ਇਸ ਤਰ੍ਹਾਂ ਕਰਦੇ ਸੀ ਪੁੱਤ, ਚਾਦਰਾ ਦੇ ਦਿੰਦੇ ਸੀ। ਫੇਰ ਬਸ ਫੇਰ ਵੀ ਦੂਜੇ ਦਿਨ ਤੋਰਦੇ ਸੀ ਬਰਾਤ ਨੂੰ।
ਦੂਜੇ ਦਿਨ ਤੋਰਦੇ ਸੀ।
ਹਾਂ,
ਯਾਨੀ ਜਿਹੜੇ ਪਹਿਲਾਂ ਆਨੰਦ ਹੁੰਦੇ ਸੀ, ਤੜਕੇ ਹੁੰਦੇ ਸੀਗੇ।
ਤੜਕੇ ਹੁੰਦੇ ਸੀ।
ਚਾਰ ਵਜੇ।
ਤੜਕੇ ਹੁੰਦੇ ਹੁੰਦੇ।
ਹਾਂ, ਪੰਜ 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 ਛੇ ਵਜੇ ਦੇ ਨਾਲ ਹੁੰਦੇ।
ਆਪਣੇ ਆਪਣੇ ਜਿਵੇਂ ਹੁਣ ਦੇਖੀਏ, ਹੁਣ ਤਾਂ ਆਨੰਦ ਕੀਤੇ ਜਾਂਦੇ ਆ ਆਪਣੇ ਬਾਰਾਂ ਇੱਕ ਵਜੇ ਤੋਂ ਪਹਿਲਾਂ ਪਹਿਲਾਂ ਹੋ ਜਾਂਦਾ ਹਨਾ।
ਹਾਂ, ਬਾਰਾਂ ਵਜੇ ਤਾਂ ਪਹਿਲਾਂ ਬਰਾਤ ਹੀ ਤੁਰਦੀ ਆ ਆਪਣੇ ਘਰਾਂ ਤੋਂ, ਹਨਾ।
ਹਾਂ, ਤੁਰਦੀ ਆ, ਹਾਂ, ਉਹੀ ਦੋ ਤਿੰਨ ਵੱਜ ਜਾਂਦੇ ਆ ਹਨਾ।
ਹਾਂ, ਫੇਰ ਫੇਰ ਉਹ ਦੂਜੇ ਦੂਜੇ ਦਿਨ ਡੋਲੀ ਜਾਂਦੀ ਸੀ।
ਤੇ ਜਦੋਂ ਠੀਕ ਆ।
ਦੂਜੇ ਦਿਨ ਫੇਰ ਉਧਰੋਂ ਤੀਜੇ ਦਿਨ ਆਉਣੀ, ਫੇਰ ਉਧਰੋਂ ਚੌਥੇ ਜਾਣੀ, ਹਫ਼ਤਾ ਐਂ ਲਾ ਦਿੰਦੇ ਸੀ।
ਠੀਕ ਆ।
ਫੇਰ ਕਈਆਂ ਕਈ ਤਾਂ ਇੰਨੀਆਂ ਬੁੜੀਆਂ ਸਾਊ ਸੀ, ਬਹੁਤ ਜ਼ਿਆਦਾ।
ਹੂੰ।
ਸਾਡੀ ਬੇਬੇ ਤਾਂ ਇੱਥੋਂ ਵਾਲੀ ਇੰਨੀ ਸਾਊ ਸੀ ਵਿਚਾਰੀ, ਉਹਨੇ ਜਮਾਂ ਨਹੀਂ ਸੀ ਕਿਹਾ ਬਈ ਭਾਈ ਸਾਨੂੰ ਆਹ ਹੋਵੇ, ਆਹ ਹੋਵੇ, ਆਹ ਹੋਵੇ, ਨਾ ਤੇਰੇ ਫੁੱਫੜ ਜੀ ਨੇ ਨਾ ਬੇਬੇ ਜੀ ਨੇ।
ਹੂੰ।
ਤੇ ਕਹਿੰਦੀ ਸੀ ਭਾਈ ਅਸੀਂ ਵੀ ਗਰੀਬ ਹਾਂ, ਧੀਆਂ ਵਾਲੇ ਵੀ ਗਰੀਬ ਹੁੰਦੇ ਆ।
ਹੂੰ।
ਉਹਨਾਂ ਬਿਨਾਂ ਸਾਡੀ ਬੇਬੇ ਹੀ ਦੱਸਦੀ ਸੀ ਸਾਰੇ ਵਿਆਹ ਤੇ ਸਾਰਾ ਅੱਠ ਸੌ ਰੁਪਈਆ ਸਾਡਾ ਇੱਧਰਲਾ ਲੱਗਿਆ ਸੀ, ਉੱਧਰ ਤਾਂ ਆਪਣੇ ਵੱਧ ਲੱਗੇ ਸੀ।
ਅੱਛਾ, ਬੰਦਿਆਂ ਵੱਲੋਂ, ਬਰਾਤ ਵੱਲੋਂ ਅੱਠ ਸੌ ਰੁਪਏ ਦੇ ਵਿੱਚ ਵਿਆਹ ਹੋ ਜਾਂਦਾ ਸੀਗਾ।
ਹਾਂ, ਬੰਦਿਆਂ ਵੱਲੋਂ, ਹਾਂ। ਅੱਠ ਸੌ ਰੁਪਈਏ ਦੇ ਵਿੱਚ ਨਾਲੇ ਬਰੀ ਜਿਹੜੀ ਕੋਈ ਇੱਕ ਅੱਧੀ ਟੂਮ ਪਾਉਣੀ, ਕੋਈ ਪਾਉਂਦਾ ਸੀ, ਕੋਈ ਪਾਉਂਦਾ ਨਹੀਂ ਸੀ, ਕੋਈ ਪਾਉਂਦੇ ਵੀ ਬਥੇਰੀਆਂ ਸੋ ਆਪਦਾ ਘਰ ਦੇਖ ਕੇ ਪਾਉਂਦੇ ਸੀ ਪੁੱਤ।
ਠੀਕ ਆ। ਠੀਕ ਆ। ਹਾਂ, ਜਿੰਨੇ ਗਰੀਬ ਹੋ ਗਏ ਹਨਾ, ਘਰ ਦੇਖ ਕੇ ਪਾਉਂਦੇ ਸੀਗੇ।
ਹਾਂ, ਤੇ ਉਹਨੇ ਵਿਚਾਰੀ ਨੇ ਕਦੇ ਨਹੀਂ ਸੀ ਕਿਹਾ। ਉਹਨੇ ਬਹੁਤ ਵਧੀਆ ਮੇਰੇ ਨਾਲ ਮਾਹੌਲ ਰੱਖਿਆ।
ਹੂੰ।
ਇਹਨਾਂ ਦੇ ਆਪ ਦੇ ਕੁੜੀ ਹੈ ਨਹੀਂ ਸੀ, ਚਾਰ ਮੁੰਡੇ ਹੀ ਮੁੰਡੇ ਸੀ।
ਠੀਕ ਆ।
ਤੇ ਹੋਰ ਪਹਿਲੋਂ ਮੇਰੀਆਂ ਦੋ ਜਠਾਣੀਆਂ ਆਈਆਂ ਹੋਈਆਂ ਸੀ, ਫਿਰ ਦਰਾਣੀ ਆਈ ਉਦੋਂ ਬਾਅਦ।
ਹੂੰ।
ਤੇ ਮਤਲਬ ਜਿੰਨਾ ਮੇਰੀ ਸੱਸ ਦਾ ਮੇਰੇ ਨਾਲ ਸੀਗਾ, ਉਹਨਾਂ ਨਾਲ ਨਹੀਂ ਸੀ। ਉਹ ਕਹਿੰਦੇ ਸੀ ਵੀ ਇਹਨਾਂ ਨੇ ਕਦੇ ਮੇਰੀ ਨਾਲ ਬੈਠ ਕੇ ਦੁੱਖ ਸੁੱਖ ਨਹੀਂ ਕੀਤਾ।
ਠੀਕ ਆ। ਵੀ ਇੰਨਾ ਪਿਆਰ ਤੇ ਉਹ ਸੀਗਾ ਹਨਾ।
ਪਿਆਰ ਸੀ, ਹਾਂ। ਸਾਡੇ ਬਾਈ ਜੀ ਛੋਟੇ ਹੁੰਦਿਆਂ ਤੋਂ ਹੀ ਮਰ ਗਏ ਸੀਗੇ।
ਹੂੰ।
ਤੇ ਬਾਕੀ ਸਾਡੀ ਬੇਬੇ ਵਿਚਾਰੇ ਕੰਮ ਧੰਦਾ ਕਰਕੇ ਉਹਨਾਂ ਨੇ ਵਿਚਾਰੇ ਬੱਚੇ ਆਪਦੇ ਪਾਲੇ।
ਹੂੰ।
ਚਲੋ ਵਧੀਆ ਸਾਡੇ ਘਰ ਦਾ ਮਾਹੌਲ ਸੀ ਬਈ, ਕੰਮ ਧੰਦਾ ਵਧੀਆ ਚੱਲਦਾ ਸੀਗਾ। ਬਾਕੀ ਹੁਣ ਵੀ ਹੈਗਾ ਕਈ ਘਰਾਂ 'ਚ ਜਿੱਥੇ ਹੈਗਾ ਹੈ ਵੀ ਬਹੁਤ ਪਿਆਰ, ਪਰ ਆਏ ਆ ਬਈ ਜੇ ਆਪਾਂ ਕਹਿੰਦੇ ਆ ਬਈ ਅਮ, ਸੱਸ ਨੀ ਧੀ ਬਣਾਉਂਦੀ, ਕੋਈ ਸੱਸ ਧੀ ਬਣਾਉਂਦੀ ਆ ਤਾਂ ਨੂੰਹ ਨੀ ਧੀ ਬਣਦੀ।
ਹੂੰ। ਹੂੰ। ਨਹੀਂ ਇੱਥੇ ਨਾ ਹੂੰ।
ਇਹ ਜਿਹੜਾ ਪੈਸਾ ਵਾ, ਇਹ ਪੈਸੇ ਨੇ ਕੁੜੀਆਂ ਬਰਾਬਰ ਪੈਸਾ ਕਮਾਉਂਦੀਆਂ, ਕੁੜੀਆਂ ਕਹਿੰਦੀਆਂ ਅਸੀਂ ਇਹਨਾਂ ਦਾ ਨਹੀਂ ਝੱਲ ਸਕਦੇ, ਅਸੀਂ ਬਰਾਬਰ ਕੰਮ ਕਰਦੇ।
ਹਾਂ, ਨਹੀਂ ਇੱਥੇ ਇਹੀ ਗੱਲ ਪੈਦਾ ਹੁੰਦੀ ਆ ਵੀ ਜਦੋਂ ਆਹ ਟਾਈਮ, ਚਲੋ ਮੈਂ ਤਾਂ ਛੋਟਾ ਵਾਂ, ਆਹ ਟਾਈਮ ਦੇ ਵਿੱਚ ਜਦੋਂ ਵਿਆਹੁਣ ਜਾਂਦੇ ਆ ਮੁੰਡੇ ਵਾਲੇ, ਤਾਂ ਉਹਨਾਂ ਜਿਹੜੇ ਮਾਂ ਪਿਓ ਹੁੰਦੇ ਆ ਕਹਿੰਦੇ ਆ ਵੀ ਤੁਹਾਡੀ ਕੁੜੀ ਨੂੰ ਅਸੀਂ ਧੀ ਬਣਾ ਕੇ ਰੱਖਾਂਗੇ, ਜਿੰਨਾ ਤੁਸੀਂ ਪਿਆਰ ਕੀਤਾ ਉਦੋਂ ਵੱਧ ਅਸੀਂ ਪਿਆਰ ਕਰਾਂਗੇ।
ਹੂੰ। ਹਾਂ, ਵੱਧ, ਹਾਂ ਕਹਿੰਦੇ ਆ।
ਪਰ ਜਦੋਂ ਕੁੜੀ ਵਿਆਹ ਕੇ ਲੈ ਆਉਂਦੇ ਆ, ਮਹੀਨੇ ਤੋਂ ਬਾਅਦ ਫਿਰ ਉਹਨੂੰ ਨੂੰਹ ਨਾਲ ਇਹੋ ਜਿਹਾ ਸਲੂਕ ਕਾਹਤੋਂ ਕਰਨ ਲੱਗ ਜਾਂਦੇ ਆ ਵੀ ਯਾਰ ਬੇਗਾਨੀ ਹਨਾ।
ਹੂੰ। ਉਹ ਐ ਹੁੰਦਾ ਪੁੱਤ, ਕਈਆਂ ਨੂੰ ਨਾ ਪੈਸੇ ਦੀ ਭੁੱਖ ਹੁੰਦੀ ਆ ਬਈ ਸਾਨੂੰ ਗੱਡੀ ਦੇਣ, ਸਾਨੂੰ ਸੋਨਾ ਦੇਣ, ਸਾਨੂੰ ਆਹ ਦੇਣ। ਉਹ ਲਾਲਚੀ ਬੰਦੇ ਆ, ਉਹ ਧੀ ਨਹੀਂ ਬਣਾ ਸਕਦੇ।
ਉਹ ਨਾ ਫਿਰ ਪਹਿਲਾਂ ਵੀ ਗੱਲ ਕਰ ਸਕਦੇ ਆ, ਪਰ ਇਹ ਤੋਂ ਬਾਅਦ ਉਹਨਾਂ ਨੂੰ ਸਲੂਕ ਕਰਨਾ ਵੀ ਉਹ ਵੀ ਕਿਸੇ ਦੀ ਕੁੜੀ ਆ ਹਨਾ, ਧੀ ਆ ਹਨਾ।
ਹਾਂ, ਤੇ ਉਹ ਫਿਰ ਗਲਤ ਕਰਦੇ ਨੇ।
ਬਹੁਤ ਗਲਤ ਕਰਦੇ ਆ ਇਹ। ਇਹ ਪਹਿਲਾਂ ਵੀ ਐਂ ਹੁੰਦਾ ਸੀਗਾ?
ਪਹਿਲੋਂ ਨਹੀਂ ਸੀ ਐਂ ਹੁੰਦਾ।
ਹੂੰ ਹੂੰ।
ਜੇ ਕਿਸੇ ਦਾ ਟਾਵਾਂ ਟੱਲਾ ਹੋਣਾ ਵੀ ਕੋਈ ਮੁੰਡੇ ਕੁੜੀ ਦੀ ਨਾ ਬਣਨੀ ਤਾਂ ਮਾੜਾ ਮੋਟਾ ਹੋ ਜਾਂਦਾ ਸੀ, ਪਰ ਇੰਨਾ ਨਹੀਂ ਸੀ ਹੁੰਦਾ।
ਠੀਕ ਆ।
ਤੇ ਕਈ ਧੀਆਂ ਬਣਾ ਵੀ ਲੈਂਦੇ ਸੀ, ਕਈ ਧੀਆਂ ਬਣ ਵੀ ਜਾਂਦੀਆਂ ਸੀ, ਕਈ ਨਹੀਂ ਵੀ ਬਣਦੀਆਂ ਸੀ।
ਹੂੰ।
ਤੇ ਵਿਆਹ ਹੁਣ ਪੈਸਾ ਹੁਣ ਵੱਧ ਲਾਉਂਦੇ ਨੇ, ਪਰ ਓਨੇ ਸੁੱਖ ਆਰਾਮ ਹੈ ਨਹੀਂ।
ਹੂੰ। ਸੁੱਖ ਨਹੀਂ ਹੈਗਾ, ਉਨੀ ਛੇਤੀ ਟੁੱਟ ਜਾਂਦੇ ਆ।
ਉਨੀ ਛੇਤੀ ਟੁੱਟ ਜਾਂਦੇ।
ਪੈਸੇ ਮੁੱਕ ਗਏ।
ਪੈਸਾ ਮੁੱਖ ਰਹਿ ਗਿਆ।
ਪੈਸੇ ਮੁੱਖ ਆ, ਪੈਸਾ ਮੁੱਖ ਰਹਿ ਗਿਆ।
ਹੂੰ।
ਬਈ ਜੋ ਕੁਛ ਆ ਪੈਸਾ, ਸਾਨੂੰ ਜੀ ਆ ਗੱਡੀ ਦੇ ਦਿਓ, ਸਾਨੂੰ ਇੰਨਾ ਪੈਸਾ ਦੇ ਦਿਓ, ਸਾਨੂੰ ਆਹ ਦੇ ਦਿਓ, ਇਹ ਲਾਲਚੀ ਹੋ ਗਏ।
ਹੂੰ। ਵੈਸੇ ਅੱਜ ਕੱਲ੍ਹ ਦੇਖੀਏ ਵੀ ਛੋਟੇ ਛੋਟੇ ਜਵਾਕਾਂ ਦੇ ਵਿਆਹ ਹੋਈ ਜਾਂਦੇ ਆ। ਪਹਿਲਾਂ ਵੀ ਕਹਿੰਦੇ ਵੀ ਛੋਟੇ ਦੀ ਉਮਰ 'ਚ ਹੀ ਵਿਆਹ ਕਰ ਦਿੰਦੇ ਸੀਗੇ ਕੁੜੀਆਂ ਦਾ, ਹਨਾ।
ਹਾਂ, ਸਾਡਾ ਤੇਰੇ ਦਿੱਲੀ ਵਾਲੇ ਭੂਆ ਸੀ, ਉਹਨਾਂ ਦਾ ਤੇਰਾਂ ਸਾਲ ਦਿਆਂ ਦਾ ਹੋਇਆ ਸੀ।
ਹਾਂਜੀ। ਤੇਰਾਂ ਸਾਲ ਦੀ ਉਮਰ 'ਚ।
ਤੇਰਾਂ ਸਾਲ ਦੇ, ਮੇਰਾ ਪੰਦਰਾਂ ਸਾਲ 'ਚ ਹੋਇਆ ਸੀ।
ਠੀਕ ਆ।
ਤੇ ਉਦੋਂ ਐ ਸੀ ਆ, ਹੁਣ ਤਾਂ ਕਹਿੰਦੇ ਆ ਵੀ ਇਹ ਗੌਰਮੈਂਟ ਕਹਿੰਦੀ ਆ ਅਠਾਰਾਂ ਸਾਲ ਦੀ ਕੁੜੀ ਹੋਵੇ, ਇੱਕੀ ਸਾਲ ਦਾ ਮੁੰਡਾ ਹੋਵੇ।
ਹੂੰ।
ਉਦੋਂ ਕੋਈ ਕੁਛ ਕਹਿੰਦਾ ਨਹੀਂ ਸੀ, ਅਗਲਾ ਆਪਦੇ ਘਰ ਦਾ ਮਾਹੌਲ ਦੇਖ ਕੇ ਕੁੜੀਆਂ ਨੂੰ ਵਿਆਹ ਦਿੰਦਾ ਸੀ।
ਹੂੰ।
ਬਈ ਮੁੰਡੇ ਵੀ ਕਹਿੰਦੇ ਹੁੰਦੇ ਸੀ ਵੀ ਅਸੀਂ ਪਹਿਲਾਂ, ਚਾਹੇ ਮੁੰਡੇ ਵੱਡੇ ਹੀ ਆ, ਉਹਨਾਂ ਨੇ ਕਹਿਣਾ ਵੀ ਪਹਿਲਾਂ ਅਸੀਂ ਭੈਣ ਵਿਆਹੁਣੀ ਆ, ਮਗਰੋਂ ਅਸੀਂ ਵਿਆਹ ਕਰਾਉਣਾ। ਹੁਣ ਤੁਹਾਡੇ ਦਾਦਾ ਜੀ ਨੇ ਪਹਿਲਾਂ ਸਾਡੇ ਵਿਆਹ ਕਰੇ, ਉਹ ਸਾਤੋਂ ਵੱਡਾ ਸੀ, ਉਹਨੇ ਆਪ ਬਾਅਦ ਚ ਵਿਆਹ ਕਰਾਇਆ।
ਹਾਂਜੀ। ਠੀਕ। ਹੂੰ।
ਉਹ ਕਹਿੰਦਾ ਹੋ ਸਕਦਾ ਕੋਈ ਇਹੋ ਜਿਹੀ ਬੇਗਾਨੀ ਧੀ ਆ ਜੇ ਵੀ ਸਾਨੂੰ ਨਾ ਭੈਣਾਂ ਕੰਨੀ ਝਾਕਣ ਦੇਵੇ, ਵੀ ਅਸੀਂ ਪਹਿਲਾਂ ਭੈਣਾਂ ਨੂੰ ਵਿਆਹੀਏ।
ਹੂੰ। ਤੁਹਾਡੇ ਨਾਲ ਏਦਾਂ ਦਾ ਕੋਈ ਵਾਪਰਿਆ ਹੋਵੇ ਵੀ ਜਿਹੜਾ ਤੁਹਾਨੂੰ ਤੁਹਾਨੂੰ ਫਰਕ ਨਜ਼ਰ ਆਉਂਦਾ ਵੀ ਕਿਵੇਂ ਹੋਣਾ ਚਾਹੀਦਾ ਅੱਗੇ ਵਾਲੇ ਸਮੇਂ ਦੇ ਵਿੱਚ ਵਿਆਹ, ਹਨਾ?
ਮੈਂ ਕਹਿੰਦੀ ਹਾਂ ਵਿਆਹ ਤਾਂ ਵੀ ਚਲੋ ਠੀਕ ਤੋਂ ਠੀਕ ਹੀ ਹੋਣਾ ਚਾਹੀਦਾ, ਜਿਹੋ ਜਿਹੇ ਆਪਦੇ ਘਰ ਦੇ ਵਿੱਚ ਜੇਬ ਦੇ ਮਾਹੌਲ ਹੋਵੇ, ਜੇਬ ਹੋਵੇ, ਉਹੋ ਜਿਹਾ ਹੀ ਹੋਣਾ ਚਾਹੀਦਾ, ਪਰ ਪਿਆਰ ਹੋਣਾ ਚਾਹੀਦਾ।
ਹੂੰ। ਹਾਂ, ਪਿਆਰ ਹੋਣਾ ਚਾਹੀਦਾ।
ਪਿਆਰ ਧੀ ਦੇ ਨਾਲ ਧੀ ਬਣਾਵੋ, ਪਿਆਰ ਕਰੋ। ਜੇ ਚੱਲ ਕੋਈ ਧੀ 'ਚ ਨੁਕਸ ਆ, ਕੋਈ ਉਹਨੂੰ ਨਹੀਂ ਪਤਾ, ਉਹਨੂੰ ਬੈਠ ਕੇ ਪਹਿਲਾਂ ਸਮਝਾਵੋ।
ਹੂੰ।
ਜੇ ਉਹ ਸਮਝ ਸਕਦੀ ਆ, ਕੁਛ ਵਿਗੜਦਾ ਹੀ ਨਹੀਂ। ਜੇ ਉਹ ਕਹੇ ਮੈਂ ਨਹੀਂ ਸਮਝਣਾ, ਫਿਰ ਕੁਛ ਬਚਦਾ ਹੀ ਨਹੀਂ।
ਹੂੰ। ਜਿਵੇਂ ਤੁਸੀਂ ਗੱਲ ਕੀਤੀ ਆ ਵੀ ਪਹਿਲਾਂ ਛੋਟੀ ਉਮਰ ਤੇਰਾਂ ਸਾਲ ਦੀ ਉਮਰ 'ਚ ਵਿਆਹ ਹੋ ਗਏ, ਤੁਹਾਡਾ ਪੰਦਰਾਂ ਸਾਲ ਦੀ ਉਮਰ 'ਚ ਹੋ ਗਏ।
ਹਾਂ ਹਾਂ ਹਾਂ
ਅੱਜ ਕੱਲ੍ਹ ਨਾ ਸੋਸ਼ਲ ਮੀਡੀਆ ਦੇ ਉੱਤੇ ਵੀ ਜਵਾਕਾਂ ਦੀ ਜਵਾਕਾਂ ਦੇ ਵਿਆਹ ਐਂ ਹੋਈ ਜਾਂਦੇ ਆ ਛੋਟੀ ਛੋਟੀ ਉਮਰ ਦੇ ਵਿੱਚ।
ਹਮ, ਹਾਂ।
ਪਰ ਉਹਨਾਂ ਨੂੰ ਇੰਨੀ ਸਮਝ ਆ ਨਹੀਂ, ਪਰ ਛੇਤੀ ਛੇਤੀ ਨਾ ਫਿਰ ਤਲਾਕ ਵੀ ਹੋਈ ਜਾਂਦੇ ਆ, ਲੜਾਈਆਂ ਝਗੜੇ ਕਰਾਉਂਦੇ ਵੀ ਮਰਜ਼ੀ ਨਾਲ ਆ।
ਵਿਗਾੜ ਪਾਉਂਦੇ ਨੇ, ਕਰਾਉਂਦੇ ਵੀ ਮਰਜ਼ੀ ਨਾਲ ਆ, ਤੋੜਦੇ ਵੀ ਮਰਜ਼ੀ ਨਾਲ।
ਹੂੰ। ਵੀ ਉਹਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਉਹਨਾਂ ਵੇਲੇ 'ਚ ਪਹਿਲੋਂ ਐ ਸੀ, ਮੈਂ ਇੱਕ ਦੂਜੇ ਨੂੰ ਕੋਈ ਦੇਖਦਾ ਨਹੀਂ ਸੀ, ਕੋਈ ਪਸੰਦ ਨਹੀਂ ਸੀ ਕਰਦਾ।
ਹੂੰ।
ਅੱਗੇ ਨਾ ਕੋਈ ਨਾਈ ਰਿਸ਼ਤਾ ਕਰਿਆ ਆ, ਕੋਈ ਪੰਡਤ ਜਾ ਕੇ ਕਰਿਆ ਕੁੜੀ ਦਾ।
ਹੂੰ। ਠੀਕ ਆ।
ਬਸ ਕੇਰਾਂ ਮਾਂ ਪਿਓ ਨੇ ਨਿਗਾਹ ਥਾਣੀ ਮੁੰਡਾ ਕੱਢਿਆ ਹੋਣਾ, ਸ਼ਗਨ ਪੰਡਤ ਨੇ ਜਾਂ ਨਾਈ ਨੇ ਪਾਇਆ ਹੋਣਾ,
ਠੀਕ ਆ।
ਹੂੰ।
ਕੋਈ ਵਾਸਤਾ ਨਹੀਂ ਸੀ, ਕੋਈ ਐਡਾ ਲੈਣ ਦੇਣ ਨਹੀਂ ਸੀ ਹੁੰਦਾ।
ਹੂੰ।
ਮੰਗਣੇ ਤੇ ਸਿਰਫ ਇੱਕ ਸ਼ੱਕਰ ਲੈ ਜਾਂਦੇ ਸੀ, ਸਵਾ ਰੁਪਈਆ ਲੈ ਜਾਂਦੇ ਸੀ। ਬਸ ਬਸ ਉਹਦੇ ਚ ਮੰਗਣਾ ਕਰਿਆ ਹੁੰਦੇ ਸੀ।
ਬਸ ਉਹ ਚ ਮੁੰਡਾ ਮੰਗਿਆ।
ਬੜੀ ਦੁਨੀਆ ਸੁਖੀ ਵੱਸਦੀ ਸੀ।
ਠੀਕ।
ਤੇ ਜਿਵੇਂ ਬਾਹਮਣ ਕਹਿੰਦੇ ਸੀ ਕਿ ਵੀ ਪਿੱਪਲ ਨਾਲ ਪਹਿਲਾਂ ਫੇਰੇ ਲੈ ਲਓ ਜਾਂ ਕੁੱਤੇ ਨਾਲ ਲੈ ਲਓ, ਕੁੱਤੀ ਨਾਲ, ਇਹ ਕੁਛ ਹੁੰਦਾ ਸੀ।
ਉਹ ਉਹ ਐ ਹੁੰਦਾ ਸੀ ਪਤਾ, ਜਿਵੇਂ ਕੋਈ ਕਹਿੰਦਾ ਮਕਲੀਤ ਆ ਜਾਂ ਕਿਸੇ ਨੂੰ ਕੋਈ ਹੋਰ ਸ਼ੱਕ ਹੋਵੇ ਬਈ ਇਹਦਾ ਅੱਗੇ ਵਿਆਹ ਮੰਗਣਾ ਹੋਇਆ ਹੋਇਆ ਟੁੱਟਿਆ ਹੋਇਆ, ਬਈ ਦੂਜਾ ਤੀਜਾ ਵਾ, ਫਿਰ ਅਗਲਾ ਕਹਿੰਦਾ ਤੀਜਾ ਵਾ, ਵੀ ਚੱਲ ਉੱਥੇ ਅੱਕ ਦੇ ਨਾਲ ਫੇਰੇ ਲੈ ਲਓ।
ਹੂੰ।
ਤੇ ਫੇਰ ਹਾਂ, ਇਹ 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 ਸੁਭਾਵਨਾ ਹੁੰਦੀਆਂ ਸੀ।
ਠੀਕ ਹੈ। ਠੀਕ ਹੈ।
ਤੇ ਜਿਵੇਂ ਹੁਣ ਅੱਜ ਤਾਂ ਆਨਲਾਈਨ ਵਿਆਹ ਹੋਣ ਲੱਗ ਗਏ।
ਆਨਲਾਈਨ ਸਾਈਟਾਂ ਬਣੀਆਂ ਹੋਈਆਂ ਨੇ, ਆਨਲਾਈਨ ਵਿਆਹ ਕਰਾ ਕੇ ਬਾਹਰ ਜਾਈ ਜਾਂਦੇ ਆ, ਹਨਾ?
ਹਾਂ ਹਾਂ। ਹਾਂ ਹਾਂ।
ਵੀ
ਇਹ ਇਹ ਵੀ ਇਹਨਾਂ ਲੋਕਾਂ ਦੀ ਗਲਤੀ ਆ, ਜਿਹੜੇ ਆਪਾਂ ਇੱਕ ਨਾ ਮਹਾਰਾਜ ਦੇ ਮੂਹਰੇ ਬਹਿ ਕੇ ਸੱਚ ਝੂਠ ਬੋਲਦੇ ਆ। ਕੋਈ ਭਤੀਜੀ ਦੇ ਨਾਲ ਚਾਚੇ ਨੇ ਕੱਢਣੀ ਆ, ਉਹਦੇ ਨਾਲ ਆਨੰਦ ਲੈ ਲੇ ਕਿਸੇ ਜਾਂ ਭੈਣ ਨਾਲ ਜਾਂ ਭਾਣਜੀ ਨਾਲ ਜਾਂ ਦੋਹਤੀ ਨਾਲ, ਇਹ ਵੀ ਪਾਪ ਆ।
ਹੂੰ। ਹੂੰ।
ਇਹ ਫਿਰ ਉਹ ਉਹੋ ਜਿਹੇ ਆਪਾਂ ਪਰਮਾਤਮਾ ਨੂੰ ਮਾੜਾ ਕਹਿੰਦੇ ਆ, ਉਹ ਨਹੀਂ ਮਾੜਾ। ਜਦ ਅਸੀਂ ਉਹਦੇ ਮੂਹਰੇ ਬੈਠ ਕੇ ਝੂਠ ਬੋਲਦੇ ਆ, ਉਹ ਮਾੜਾ।
ਹੂੰ।
ਉਹਦੇ ਕਰਕੇ ਫਿਰ ਇਹ ਵਾਧੇ ਘਾਟੇ ਹੁੰਦੇ ਨੇ।
ਹੁਣ ਤੁਹਾਡੀ ਭੂਆ ਜੀ ਹੋਣੀ ਆ, ਮੈਨੂੰ ਲੱਗਦਾ ਅੱਸੀ ਤੋਂ ਪਲੱਸ ਉਮਰ ਹੋਣੀ ਆ।
ਹਾਂ, ਹੈਗੀ ਆ।
ਤੇ ਆਪਣੇ ਜਿਹੜੇ ਵੀ ਦੇਖ ਰਹੇ ਵੀਡੀਓ ਦੇ ਵਿੱਚ ਵੀ, ਇਹਨਾਂ ਲਈ ਵੀ ਆਪਾਂ ਨਾ ਇੱਕ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਗੱਲਬਾਤ ਵੀ ਸੱਸ ਅਹ ਸੱਸ ਨੂੰਹ ਹੋ ਗਈ ਜਾਂ ਕੋਈ ਹੋਰ ਘਰ ਦੇ ਵਿੱਚ ਲੜਾਈ ਹੁੰਦੀ ਆ, ਕਿਉਂਕਿ ਮੇਨ ਤਾਂ ਇਹਨਾਂ ਦੀ ਲੜਾਈ ਹੁੰਦੀ ਆ। ਆਹ ਗੱਲ ਵੀ ਬਹੁਤ ਮਸ਼ਹੂਰ ਆ ਨਾ ਵੀ ਸੱਚ ਅਹ ਸੱਪ ਦੇ ਵਿੱਚ ਤਾਂ ਇੱਕ ਸੱਸਾ ਹੁੰਦਾ ਤੇ ਸੱਸ ਦੇ ਵਿੱਚ ਦੋ ਸੱਸੇ ਹੁੰਦੇ ਆ।
ਹਾਂ, ਦੋ ਸੱਸੇ ਹੁੰਦੇ ਆ।
ਇੱਕ ਫੋਨ ਆ ਗਿਆ ਅੱਜ ਕੱਲ੍ਹ ਤਾਂ ਵੀ।
ਹਨਾ, ਇੱਕ ਉੱਤੋਂ ਦੀ ਫੋਨ ਆ ਗਿਆ।
ਹਾਂ, ਹਾਂ।
ਪਹਿਲਾਂ ਜਿਹੜੀਆਂ ਲੜਾਈਆਂ ਹੁੰਦੀਆਂ ਸੀਗੀਆਂ, ਉਹ ਤਿੰਨ ਚਾਰ ਵਾਰ ਲੜਾਈ ਹੋ ਜਾਂਦੀ ਤਾਂ ਜਾ ਕੇ ਉੱਥੇ ਗੱਲ ਪਹੁੰਚਣੀ, ਫੇਰ ਠੰਡੀ ਹੋ ਜਾਣੀ, ਫੇਰ ਲੜਾਈ ਹੋ ਜਾਣੀ, ਹਨਾ।
ਹਾਂਜੀ। ਪਹਿਲੀ ਗੱਲ ਤਾਂ ਘਰਾਂ ਦੇ ਮਾਹੌਲ ਇਹੋ ਜਿਹੇ ਹੁੰਦੇ ਸੀ ਨਾ ਵੀ ਜੇ ਲੜਾਈ ਹੋ ਵੀ ਗਈ ਸੱਸ ਦੇ ਨਾਲ, ਬੰਦੇ ਤੱਕ ਪਹੁੰਚਣ ਨਹੀਂ ਸੀ ਦਿੰਦਾ।
ਹੂੰ।
ਜੇ ਕੋਈ ਫਰਜ਼ ਕੀਤਾ ਕੋਈ ਬੁੜੀ ਕਪੱਤੀ ਆ, ਉਹਨੇ ਆਪਦੇ ਪੁੱਤ ਕੋਲੇ ਜਾਂ ਘਰ ਵਾਲੇ ਕੋਲੇ ਗੱਲ ਕਰਤੀ, ਉਹਨੇ ਫਿਰ ਨੂੰਹ ਨੇ ਡਰਦੀ ਨੇ ਗੱਲ ਨਾ ਕਰਨੀ।
ਹੂੰ। ਠੀਕ ਹੈ।
ਕਿਹੜਾ ਕੋਈ ਚਿੱਠੀ ਦੀ, ਜੇ ਚਿੱਠੀ ਪਾਉ ਤਾਂ ਦੱਸਣ ਦਾ, ਚਿੱਠੀ ਆਵੇ ਕਿਵੇਂ ਜਦ ਘਰਦਿਆਂ ਨੇ ਕਿਸੇ ਪਾਸੇ ਤਾਂ ਨਿਕਲ ਨਹੀਂ ਦੇਣਾ।
ਵੀ ਡਰ ਹੁੰਦਾ ਸੀ ਉਹਦਾ।
ਡਰ ਹੁੰਦਾ ਸੀ।
ਹੁਣ ਡਰ ਭੈ ਹੈ ਨੀ ਗਾ।
ਹੁਣ ਜਦ ਨੂੰ ਦੋ ਚਾਰ ਦਿਨ ਲੰਘ ਜਾਣੇ, ਚਲੋ ਲੜਾਈ ਜੀ ਠੰਡੀ ਹੋ ਜਾਣੀ, ਟਿਕ ਟਕਾ ਹੋ ਜਾਣਾ।
ਹੂੰ।
ਹੁਣ ਉਧਰ ਉਹ ਲੜੀ ਜਾਣਗੇ, ਉਧਰ ਫੋਨ ਨਾਲ ਦੀ ਨਾਲ ਜਾਈ ਜਾਂਦਾ।
ਹੂੰ।
ਉਹ ਆ ਉਧਰੋਂ ਫਿਰ ਉਹ ਭੈਣ ਭਰਾ ਵੀ ਭੜਕ ਕੇ ਅੱਗ ਵਾਂਗੂ ਆ ਜਾਂਦੇ ਨੇ ਤੇ ਉਧਰੋਂ ਮੂਹਰੇ ਭੜਕੇ ਵੇ ਹੁੰਦੇ ਨੇ।
ਮੇਨ ਹੂੰ। ਚਲੋ ਲਾਸਟ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਆਪਾਂ ਨੂੰ ਕਿਵੇਂ ਰਹਿਣਾ ਚਾਹੀਦਾ ਤੇ ਕਿਵੇਂ ਵਿਹਾਰ ਕਰਨਾ ਚਾਹੀਦਾ ਆਪਾਂ ਨੂੰ ਧੀਆਂ ਦੇ ਨਾਲ, ਹਨਾ?
ਹਮ, ਹਮ,
ਕਿਉਂਕਿ ਆਪਣੇ ਵੀ ਅੱਗੇ ਕਿਸੇ ਨੂੰ ਨਹੀਂ ਪਤਾ ਵੀ ਕਿਹਦੇ ਧੀ ਆ ਜਾਣੀ।
ਹਮ, ਹਾਂ।
ਮੇਰੇ ਵੀ ਕੁੜੀ ਆ, ਪਰ ਹਰੇਕ ਨੂੰ ਸੋਚ ਸਮਝ ਕੇ ਚੱਲਣਾ ਚਾਹੀਦਾ, ਹਨਾ।
ਮੈਂ ਤਾਂ ਪੁੱਤ ਇਹ ਕਹਿੰਦੀ ਆ ਬਈ ਹਮੇਸ਼ਾ ਲੈਣ ਦੇਣ ਦੇ ਵਿਚਾਰ ਘਟਾਉਣ, ਨੂੰਹ ਨੂੰ ਧੀ ਬਣਾ ਕੇ ਰੱਖਣ ਤੇ ਬਾਕੀ ਧੀ ਬਣ ਕੇ ਰਹੇ, ਧੀ ਵੀ ਬਣ ਕੇ ਰਹੇ, ਧੀ ਨੂੰ ਬਣਾ ਕੇ ਰੱਖੋ, ਉਹਨੂੰ ਪੰਜ ਤਿੰਨ ਨਾ ਕਰੋ, ਸਮਾਰ ਕੇ ਰੱਖੋ।
ਦਾਜ। ਹੂੰ। ਹੂੰ।
ਇਹ ਵੀ ਧੀਆ ਕਿਸੇ ਦੀ, ਆਪਣੇ ਵੀ ਧੀਆਂ ਨੇ, ਜੇ ਆਪਣੀਆਂ ਧੀਆਂ ਨਾਲ ਪੰਜ ਤਿੰਨ ਹੋਵੇ ਆਪਾਂ ਨੂੰ ਬਹੁਤ ਦੁੱਖ ਲੱਗਦਾ, ਉਹੋ ਜਿਹੀ ਇਹ ਧੀ ਆ।
ਹੂੰ। ਹੂੰ।
ਬਈ ਧੀ ਨੂੰ ਵੀ ਕਹਿੰਦੇ ਆ, ਦੇਖ ਪੁੱਤ ਕੋਈ ਗੱਲ ਆ ਬੈਠ ਕੇ ਕਰੋ, ਬਾਹਲਾ ਰੌਲਾ ਪਾਉਣ ਦੀ ਲੋੜ ਨਹੀਂ, ਬਣ ਕੇ ਰਹੋ।
ਹੂੰ। ਬਾਕੀ ਤੁਸੀਂ ਦਾਜ ਬਾਰੇ ਕੀ ਸੋਚਦੇ ਹੋ? ਵੀ ਪਹਿਲਾਂ ਪਹਿਲਾਂ ਵੀ ਦਾਜ ਕਿ- ਹੁੰਦਾ ਸੀਗਾ ਵੀ ਇਹਨਾਂ?
ਦਾਜ ਦਾਜ ਹੁੰਦਾ ਸੀ, ਜਿਹੜਾ ਕੋਈ ਤਕੜਾ ਸੀ ਪੁੱਤ ਉਹ ਦੋ ਕੁਰਸੀਆਂ ਦੇ ਦਿੰਦਾ ਸੀ, ਇੱਕ ਵਾਰ ਦੂਜਾ ਵਾਰ ਇੱਕ ਮੰਜਾ ਦੇ ਦਿੰਦਾ ਸੀਗਾ, ਬਸ ਇੱਕ ਪੇਟੀ ਹੁੰਦੀ ਸੀ ਤੇ ਕੱਪੜੇ ਅਹ, ਸਿਉਣ ਵਾਲੀ ਕੁੜੀ ਜੇ ਸਿਲਾਈ ਕਰਦੀ ਮਸ਼ੀਨ ਦੇ ਦਿੰਦੇ।
ਬਸ। ਠੀਕ ਆ। ਹੂੰ।
ਹੁਣ ਆਪਣੇ ਘਰਾਂ ਦੇ ਵਿੱਚ ਜਿੱਦਣ ਤੇਰੀ ਮਾਂ ਦਾ ਵਿਆਹ ਹੋਇਆ, ਕਿਸੇ ਦੇ ਕੁਛ ਨਹੀਂ ਸੀ ਆਇਆ, ਦਾਦੀ ਦਾ ਤੇਰੀ ਦਾ, ਤੇ ਉਹਨਾਂ ਨੇ ਸੁਧਾਰ ਵਾਲਿਆਂ ਨੇ ਦੋ ਕੁਰਸੀਆਂ ਮੇਜ਼ ਦਿੱਤੇ ਸੀ, ਇੱਕ ਬ- ਮੰਜਾ ਦਿੱਤਾ ਸੀ, ਬੈੱਡ ਨਹੀਂ ਸੀ, ਸਿੰਗਲ ਹੀ ਸੀਗਾ, ਬਾਕੀ ਮਸ਼ੀਨ ਸੀ, ਬਲਵੀਰ ਨੂੰ ਸਾਈਕਲ ਸੀ।
ਹੂੰ। ਠੀਕ ਆ। ਹਾਂਜੀ। ਹੂੰ।
ਮੈਂ ਕਹਿੰਦੀ ਹਾਂ ਸਾਰਾ ਸਰੀਕਾ ਦੇਖਣ ਆਇਆ ਸੀ, ਵੀ ਕਹਿੰਦੇ ਸੀ ਵੀ ਕਿੰਨਾ ਦਾਜ ਦਿੱਤਾ ਉਹਨਾਂ ਨੇ।
ਠੀਕ ਹੈ। ਠੀਕ ਹੈ ਜੀ। ਹੂੰ।
ਪਰ ਉਹ ਕੁੜੀ ਵੀ ਇੰਨੀ ਚੰਗੀ ਸੀ, ਸਾਡੇ ਘਰੇ ਆਈ ਸੀ। ਮੈਂ ਕਹਿੰਦੀ ਹਾਂ ਸਾਡੇ ਘਰ ਦੀ ਔਖ ਸੌਖ ਉਹਨੇ ਇੰਨੀ ਦੇਖੀ, ਸਾਨੂੰ ਉਹਨੇ ਨਣਦਾਂ ਬਣਾ ਕੇ ਨਹੀਂ ਰੱਖਿਆ, ਆਪਦੀਆਂ ਭੈਣਾਂ ਨਾਲੋਂ ਵੱਧ ਰੱਖਿਆ।
ਹੂੰ।
ਅਸੀਂ ਵੀ ਉਹਨੂੰ ਭਰਜਾਈ ਨਹੀਂ ਸੀ ਬਣਾਇਆ, ਅਸੀਂ ਵੀ ਕਹਿੰਦੇ ਸੀ ਵੀ ਸਾਡੀ ਵੱਡੀ ਆ, ਸਾਡੀ ਮਾਂ ਵਾ।
ਹੂੰ।
ਉਹਨੇ ਸਾਡੇ ਨਾਲ ਮਾਵਾਂ ਵਾਲਾ ਸਲੂਕ ਰੱਖਿਆ, ਸਾਡੇ ਨਾਲ ਉਹਨੇ ਭਰਜਾਈਆਂ ਵਾਲਾ ਨਹੀਂ ਸੀ ਰੱਖਿਆ।
ਉਹ ਬਹੁਤ ਬਹੁਤ ਧੰਨਵਾਦ ਭੂਆ ਜੀ ਹਨਾ, ਤੁਸੀਂ ਪਹਿਲਾਂ ਦੀਆਂ ਗੱਲਾਂ ਦੱਸੀਆਂ ਤੇ ਹੁਣ ਦੇ ਸਾਨੂੰ ਨਾ ਇਹ ਗਿਆਨ ਹੁਣ ਘੱਟ ਹੀ ਮਿਲਦਾ, ਨੈੱਟ ਤੇ ਤਾਂ ਹੁਣ ਕੁਛ ਹੈ ਨੀ ਗਾ ਪਿਆ ਇਦਾਂ ਦਾ ਹਨਾ। ਇਹ ਪੁਰਾਣੇ ਬਜ਼ੁਰਗਾਂ ਤੋਂ ਹੀ ਆਪਾਂ ਨੂੰ ਸਿੱਖਣ ਨੂੰ ਮਿਲਦਾ ਵਾ।
ਮਹਾਰਾਜ ਪੁੱਤ ਤੁਹਾਨੂੰ ਕਾਮਯਾਬ ਕਰੇ, ਵੱਡੀਆਂ ਵੱਡੀਆਂ ਉਮਰਾਂ ਕਰੇ, ਧਰ ਧਰ ਭੁੱਲੋਂ ਰੱਜ ਰੱਜ ਖਾਮੋ, ਬਾਹਲਾ ਹੀ ਦਵੇ ਤੁਹਾਨੂੰ, ਸੱਚਾ ਪਾਤਸ਼ਾਹ ਖੁਸ਼ ਰੱਖੇ।
ਬਾਕੀ ਹੂੰ। ਹੂੰ। ਬਹੁਤ ਬਹੁਤ ਧੰਨਵਾਦ ਭੂਆ ਜੀ।
ਮਹਾਰਾਜ ਸੱਚਾ ਪਾਤਸ਼ਾਹ।
ਤੇ ਸਾਰੇ ਦਰਸ਼ਕਾਂ ਨੂੰ, ਦੋਸਤਾਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਵੀ। ਇਦਾਂ ਦੀਆਂ ਵੀਡੀਓ ਹੋਰ ਵੀ ਲੈ ਕੇ ਆਇਆ ਕਰਾਂਗੇ। ਤੁਹਾਨੂੰ ਇਸ ਮੁੱਦੇ ਦੇ ਉੱਤੇ ਕਿਵੇਂ ਦਾ ਲੱਗਿਆ, ਇਸ ਵੀਡੀਓ 'ਚ ਕਿਵੇਂ ਲੱਗਿਆ, ਕਿੱਦਾਂ ਦੀਆਂ ਗੱਲਾਂ ਬਾਤਾਂ ਲੱਗੀਆਂ, ਸ਼ੇਅਰ ਕਰਿਓ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਇਹਨਾਂ ਦੀ ਜਿਹੜੀ ਮੈਂ ਪਹਿਲਾਂ ਵੀ ਵੀਡੀਓ ਪਾਈ ਸੀਗੀ ਵੀ ਮਰਨ ਤੋਂ ਬਾਅਦ ਕਿਵੇਂ ਜਿਉਂਦੇ ਹੋਏ, ਉਹ ਵੀ ਆਪਣੀ ਵੀਡੀਓ ਪਾਈ ਹੋਈ ਆ, ਮੈਂ ਤੁਹਾਨੂੰ ਮੈਂਸ਼ਨ ਕਰ ਦੂੰਗਾ ਲਿੰਕ ਤੇ। ਬਾਕੀ ਮਿਲਦੇ ਆ ਹੋਰ ਨਵੀਂ ਵੀਡੀਓ ਦੇ ਵਿੱਚ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।